ਪਿੰਡ ਬਪਰੌਰ ਦੀ ਸਾਰੀ ਸੰਗਤ ਦਾ, ਸਰਪੰਚ ਸਾਹਿਬ ਹੋਰਾਂ ਦਾ, ਇਲਾਕੇ ਦੇ ਸਾਰੇ ਸਰਪੰਚ ਸਾਹਿਬਾਨਾਂ ਦਾ ਤੇ ਸਾਡੇ JSW ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਸਰਕਾਰੀ ਐਲੀਮੈਂਟਰੀ ਸਕੂਲ ਬਪਰੌਰ ਨੂੰ ਜਿਹੜੇ 3 ਕਮਰੇ, 2 ਕਮਰੇ ਕਲਾਸਰੂਮ ਤੇ ਇੱਕ ਜਿਹੜਾ ਦਫ਼ਤਰ ਇਹਨਾਂ ਨੇ CSR ਦੇ ਵਿੱਚੋਂ ਬਣਾ ਕੇ ਦਿੱਤਾ। ਸੋ ਇਹਨਾਂ ਨਾਲ ਜਦੋਂ ਆਪਣੀ ਸਰਕਾਰ ਬਣੀ ਸੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਹਨਾਂ ਦਾ ਉਦਘਾਟਨ ਕਰਕੇ ਗਏ ਸੀ। ਉਸ ਸਮੇਂ ਆਪਾਂ ਮਿਲੇ, ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਵੀ ਕਿ ਤੁਹਾਨੂੰ ਪੰਜਾਬ ਦੇ ਵਿੱਚ ਆਇਆਂ ਨੂੰ welcome, ਜੀ ਆਇਆਂ, ਤੁਹਾਨੂੰ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਵੇਗੀ। ਜੋ ਵੀ ਇਹਨਾਂ ਦਾ ਕੰਮ ਹੈ ਉਹ ਪਹਿਲ ਦੇ ਆਧਾਰ ਤੇ ਕੀਤਾ ਜਾਂਦਾ। ਪਰ ਇਹਨਾਂ ਵੱਲੋਂ ਇਲਾਕੇ ਦੇ ਲਈ ਪਹਿਲਾਂ ਬਪਰੌਰ ਦੇ ਵਿੱਚ ਤਕਰੀਬਨ 14-15 ਲੱਖ ਰੁਪਏ ਦਾ ਇੱਕ ਪਲੇਗਰਾਉਂਡ, ਵਾਲੀਬਾਲ ਕੋਰਟ ਬਣਾਇਆ ਗਿਆ। ਅੱਜ ਜਿਹੜਾ ਸਕੂਲ ਨੂੰ 3 ਕਮਰੇ ਬਣਾ ਕੇ ਦਿੱਤੇ ਗਏ। ਮੈਂ ਆਪਣੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ, JSW ਦੇ ਸਾਰੇ ਪਰਿਵਾਰ ਦਾ, ਇਹਨਾਂ ਦੇ ਪਲਾਟ ਹੈਂਡ ਦਾ, ਬਾਕੀ ਸਾਰਿਆਂ ਦਾ, ਮਨਦੀਪ ਜੀ ਹੋਰਾਂ ਦਾ, ਸਾਰਿਆਂ ਦਾ ਧੰਨਵਾਦ। ਤੇ ਅਸੀਂ ਆਸ ਕਰਦੇ ਹਾਂ ਕਿ ਅਸੀਂ ਜਿੰਨੀ ਵੀ ਇੰਡਸਟਰੀ ਹੈ ਸਾਰੀ ਇੱਕ ਪਰਿਵਾਰ ਦੇ ਵਾਂਗੂ ਆਪਾਂ ਕੰਮ ਕਰਦੇ ਰਵਾਂਗੇ, ਕਿਉਂਕਿ ਲੋੜ ਸੀ। ਤੇ ਹੁਣ ਇਸ ਦੇ ਵਿੱਚ ਜਿਹੜਾ ਗਰਾਊਂਡ ਜਿਹੜਾ ਉਹ ਤਕਰੀਬਨ ਕਮਰੇ ਜਿਹੜੇ ਇੱਕ ਜਾਂ ਦੋ ਕਮਰਿਆਂ ਦੀ ਹੋਰ ਲੋੜ ਹੈ, ਉਹ ਵੀ ਆਪਾਂ ਜਲਦੀ ਜਿਹੜੇ ਬਣਾ ਦਿਆਂਗੇ। ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਐਜੂਕੇਸ਼ਨ, ਸਿੱਖਿਆ, ਸਿਹਤ, ਜਿਹੜੀ ਹੈਲਥ ਨੂੰ ਲੈ ਕੇ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਾਰੀ ਟੀਮ ਜਿਹੜੀ ਲੋਕਾਂ ਨਾਲ ਅਸੀਂ ਵਾਅਦਾ ਕਰਕੇ ਆਏ ਸੀ, ਅਸੀਂ ਆਪਣਾ ਇੱਕ ਇੱਕ ਵਾਅਦਾ ਕਰਨ ਲਈ ਵਚਨਬੱਧ ਆ। ਤੇ ਇਸ ਪਵਿੱਤਰ ਮਾਘੀ ਦੇ ਪਵਿੱਤਰ ਦਿਹਾੜੇ ਦੇ ਉੱਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੀਡੀਆ ਵਾਲਿਆਂ ਦਾ ਵੀ ਧੰਨਵਾਦ, ਇਲਾਕੇ ਦੀ ਸਾਰੀ ਸੰਗਤ ਦਾ ਬਹੁਤ ਬਹੁਤ।
ਹਲਕੇ ਘਨੌਰ 'ਚ ਹੋਰ ਕਿਹੜੇ ਕਿਹੜੇ ਕੰਮ ਚੱਲ ਰਹੇ ਆ ਜੀ ਆਪਣੇ ਪੰਜਾਬ ਸਰਕਾਰ ਵੱਲੋਂ?
ਕਾਫੀ ਜਿਹੜੇ ਅਗਲੇ ਮਹੀਨੇ ਅਸੀਂ ਗਰਾਊਂਡਾਂ ਦਾ ਕੰਮ ਜਿਹੜਾ ਸਾਡੀ ਕੋਸ਼ਿਸ਼ ਕਿ ਹਰ ਇੱਕ ਪਿੰਡ ਦੇ ਵਿੱਚ, ਇਹ ਹੁਣ ਸਰਪੰਚ ਸਾਹਿਬਾਨਾਂ ਨੂੰ ਹਿੰਮਤ ਹੈ ਵੀ ਉਹ ਸਾਨੂੰ ਕਿੰਨੀ ਜ਼ਮੀਨ ਦੇ ਸਕਦੇ ਆ, 4 ਵਿੱਘੇ ਦੇ ਸਕਦੇ ਆ, 2 ਵਿੱਘੇ ਦੇ ਸਕਦੇ ਆ, ਪਰ ਇੱਕ ਜਿਹੜਾ ਟਾਰਗੇਟ ਲੈ ਕੇ ਅਸੀਂ 2025 ਦਾ ਜਿਹੜਾ ਇੱਕ ਟਾਰਗੇਟ ਆ, ਤਕਰੀਬਨ ਅਸੀਂ 100 ਪਲੱਸ ਜਿਹੜਾ ਗਰਾਊਂਡ ਜਿਹੜਾ ਅਸੀਂ ਬਣਾਉਣ ਜਾ ਰਹੇ ਹਾਂ। ਸੋ ਅਗਲੇ 10-15 ਦਿਨ ਦੇ ਵਿੱਚ ਪਹਿਲੇ 15 ਜਾਂ 20 ਗਰਾਊਂਡ ਆਪਾਂ ਸ਼ੁਰੂ ਕਰ ਦੇਣੇ ਨੇ। ਵੱਖ-ਵੱਖ ਡਿਵੈਲਪਮੈਂਟ ਦੇ ਕੰਮ, ਰਾਜਪੂਤ ਭਵਨ ਦਾ ਕੰਮ ਇਸ ਇਲਾਕੇ ਦੇ ਵਿੱਚ ਉਹ ਪਿੱਛੇ ਕੋਡ ਆਫ ਕੰਡਕਟ ਕਰਕੇ ਰੁਕ ਗਿਆ ਸੀ, ਆਪਾਂ ਜਲਦੀ ਜਿਹੜਾ ਉਹ ਵੀ ਸ਼ੁਰੂ ਕਰ ਦਿਆਂਗੇ। ਬਾਕੀ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹ ਪਿੰਡਾਂ ਦੇ ਵਿੱਚ ਜਿਹੜੇ ਆਲਰੇਡੀ ਪਾਰਕਾਂ ਦੇ ਜਾਂ ਗਰਾਊਂਡਾਂ ਦੇ, ਆਪਾਂ ਕੋਸ਼ਿਸ਼ ਇਹ ਕਰਨੀ ਹੈ, ਮੈਂ ਮੀਡੀਆ ਦੇ ਜ਼ਰੀਏ ਤੁਹਾਨੂੰ ਦੱਸਣਾ ਚਾਹੁੰਦਾ ਵੀ ਆਪਾਂ ਹਰ ਪਿੰਡ ਦੇ ਵਿੱਚ ਇੱਕ ਗਰਾਊਂਡ ਜਿਹੜਾ, ਚਾਹੇ ਉਹ ਵਾਲੀਬਾਲ ਕੋਰਟ ਹੋਵੇ, ਚਾਹੇ ਉਹ ਪਾਰਕ ਹੋਵੇ, ਚਾਹੇ ਉਹ ਕੋਈ ਪਲੇ ਗਰਾਊਂਡ, ਆਪਾਂ ਹਰ ਪਿੰਡ ਦੇ ਵਿੱਚ ਇੱਕ ਇੱਕ ਜ਼ਰੂਰ ਬਣਾਉਣਾ। ਬਹੁਤ ਬਹੁਤ ਧੰਨਵਾਦ।
ਵੀਰ ਜੀ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਿੰਨੇ ਨੌਜਵਾਨਾਂ ਨੂੰ ਨੌਕਰੀ ਮਿਲ ਚੁੱਕੀ ਹੈ ਹੁਣ ਤੱਕ?
ਸਿੱਖਿਆ ਅਤੇ ਸਿਹਤ ਨੂੰ ਤੇ ਰੁਜ਼ਗਾਰ ਨੂੰ ਲੈ ਕੇ ਆਮ ਆਦਮੀ ਪਾਰਟੀ ਵਚਨਬੱਧ ਹੈ। ਤਕਰੀਬਨ 50,000 ਤੋਂ ਉੱਤੇ ਜਿਹੜੀਆਂ ਹੁਣ ਤੱਕ ਸਰਕਾਰੀ ਨੌਕਰੀਆਂ ਜਿਹੜੀਆਂ ਬਿਨਾਂ ਸਿਫਾਰਿਸ਼ ਤੋਂ ਮੈਰਿਟ ਦੇ ਆਧਾਰ ਦੇ ਉੱਤੇ ਜਿਹੜੀਆਂ ਹੁਣ ਤੱਕ ਦਿੱਤੀਆਂ ਗਈਆਂ ਨੇ। ਸੋ ਸਾਡੇ ਇਲਾਕੇ ਦੇ ਵੀ ਬਹੁਤ ਬੱਚੇ, ਸਾਡੇ ਇਲਾਕੇ ਦੀਆਂ ਦੋ, ਇੱਕ ਤਾਂ ਬੱਚੀ ਸਾਡੀ ਜੱਜ ਲੱਗੀ ਹੈ, ਸਾਡੀਆਂ ਦੋ ਬੱਚੀਆਂ ਜੱਜ ਲੱਗੀ ਆ, ਸੋ ਸਬ ਇੰਸਪੈਕਟਰ ਲੱਗੇ ਆ, ਪਟਵਾਰੀ ਲੱਗੇ ਆ, ਨਾਇਬ ਤਹਿਸੀਲਦਾਰ ਲੱਗੇ ਆ, ਸੋ ਕਾਂਸਟੇਬਲ ਦੀ ਭਰਤੀ ਵੀ ਹੋਈ ਆ। ਵੱਖ-ਵੱਖ ਅਹੁਦਿਆਂ ਦੇ ਉੱਤੇ ਸਾਡੇ ਬੱਚੇ ਜਿਹੜੇ ਟੀਚਰ ਵੀ ਭਰਤੀ ਹੋਏ ਨੇ। ਸੋ ਇਲਾਕੇ ਦੀਆਂ ਦੋ ਸਾਡੇ ਬੱਚੇ ਜਿਹੜੇ ਜੱਜ ਵੀ ਭਰਤੀ ਹੋਏ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਜੀ।
ਮਨਦੀਪ ਜੀ, JSW ਵੱਲੋਂ ਕੀ ਕੀ ਪਲਾਨਿੰਗ ਚੱਲ ਰਹੀ ਹੈ?
ਅਸੀਂ ਉਰੇ ਮਦਨ ਜੀ ਪਿਛਲੇ 3 ਸਾਲ ਤੋਂ ਅਪਰੋਕਸ 3 ਤੋਂ 4 ਕਰੋੜ ਰੁਪਏ ਆਪਣੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ CSR ਦੇ ਅੰਡਰ ਅਸੀਂ ਲਗਾ ਚੁੱਕੇ ਹਾਂ। ਜਿੱਦਾਂ ਪਲਾਂਟ ਹੈੱਡ ਸਰ ਨੇ ਦੱਸਿਆ, ਉਸ ਤੋਂ ਇਨ ਐਡੀਸ਼ਨ ਟੂ that ਕਿ ਅਸੀਂ ਮੋਬਾਈਲ ਹੈਲਥ ਐਂਬੂਲੈਂਸ ਜੋ ਸਾਡੀ ਰੋਜ਼ ਦੋ ਪਿੰਡਾਂ ਦੇ ਵਿੱਚ ਰੋਜ਼ ਜਾ ਰਹੀ ਹੈ, ਵਿਦ ਟੈਸਟਿੰਗ ਫੈਸਿਲਿਟੀਜ਼ ਹੈ, ਬਲੱਡ ਟੈਸਟਿੰਗ ਫੈਸਿਲਿਟੀਜ਼ ਹੈ, ਡਾਕਟਰਸ ਹੈ, ਜੋ ਫ੍ਰੀ ਆਫ ਕਾਸਟ ਅਸੀਂ ਪ੍ਰੋਵਾਈਡ ਕਰ ਰਹੇ ਹਾਂ। Then ਅਸੀਂ ਆਂਗਨਵਾੜੀ ਨੂੰ ਅਪਗ੍ਰੇਡ ਕਰਿਆ ਹੈ। Then ਆਪਣਾ ਅਸੀਂ ਗਰੀਬ ਬੱਚਿਆਂ ਨੂੰ, ਜੋ ਗਰੀਬ ਪਰਿਵਾਰਾਂ ਤੋਂ ਨੇ, ਜਿਨ੍ਹਾਂ ਨੂੰ ਐਜੂਕੇਸ਼ਨ ਨੂੰ ਪੜ੍ਹਨ ਦੇ ਵਿੱਚ ਆਰਥਿਕ ਤੌਰ ਤੇ ਕੋਈ ਅਗਰ ਦਿੱਕਤ ਮਹਿਸੂਸ ਹੁੰਦੀ ਹੈ, ਜੋ ਅੱਛੇ ਬੱਚੇ ਸੀ ਉਹਨਾਂ ਨੂੰ ਅਸੀਂ ਸਕਾਲਰਸ਼ਿਪਸ ਦਈਆਂ। ਇੱਕ ਅਸੀਂ ਫਿਜ਼ੀਓਥੈਰੇਪੀ ਸੈਂਟਰ ਜੋ ਪਿਛਲੇ ਕੁਝ ਮਹੀਨੇ ਪਹਿਲੇ ਹੀ ਅਸੀਂ ਸਟਾਰਟ ਕਰਿਆ ਔਰ ਅਗਲੇ ਅਪਰੋਕਸ 2 ਸਾਲ ਤੱਕ ਉਹ ਅਸੀਂ ਸਿਵਲ ਹਸਪੀਟਲ 'ਚ ਜਾਰੀ ਹੈ, ਜਿਹਦੇ ਵਿੱਚ ਫ੍ਰੀ ਆਫ ਕਾਸਟ ਜਿਤਨੇ ਵੀ ਬਜ਼ੁਰਗ ਨੇ ਜਾਂ ਜਿਨ੍ਹਾਂ ਨੂੰ ਆਰਥੋ ਕੋਈ ਇਸ਼ੂਜ਼ ਨੇ, ਡਾਕਟਰ ਰਿਕਮੈਂਡੇਸ਼ਨਸ ਦੇ ਉੱਪਰ ਉਹ ਆਪਣਾ ਫ੍ਰੀ ਟਰੀਟਮੈਂਟਸ ਉਹ ਕਰਵਾ ਰਹੇ ਹੈ। ਸਾਡੀ ਮੈਨੇਜਮੈਂਟ ਦੀ ਹਮੇਸ਼ਾ ਹੀ ਇਹ ਇਨੀਸ਼ੀਏਟਿਵ ਸੋਚ ਰਹੀ ਹੈ, ਇਨੀਸ਼ੀਏਟਿਵ ਲੈਂਦੀ ਰਹੀ ਹੈ ਕਿ ਜਿਸ ਇਲਾਕੇ 'ਚ ਅਸੀਂ ਕੰਮ ਕਰ ਰਹੇ ਹਾਂ, ਸਾਡੀ ਸੋਸ਼ਲ ਰਿਸਪੌਂਸਿਬਿਲਟੀ ਬਣਦੀ ਹੈ ਕਿ ਅਸੀਂ ਇਲਾਕੇ ਦਾ ਕੰਮ ਕਰਕੇ ਦਈਏ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਬਹੁਤ ਜਲਦ ਹੈਲਥ ਦੇ ਉੱਪਰ ਅਪਰੋਕਸ 40 ਤੋਂ 50 ਲੱਖ ਰੁਪਇਆ ਲਗਾਉਣ ਜਾ ਰਹੇ ਹਾਂ। ਉਹ ਵੀ ਅਸੀਂ ਜਲਦ ਅਨਾਉਂਸਮੈਂਟ ਕਰਨ ਜਾ ਰਹੇ ਹਾਂ। ਉਹ ਵੀ ਤੁਹਾਨੂੰ ਔਨ ਟੇਬਲ ਅਸੀਂ ਰਿਕਾਰਡ ਤੇ ਲੈ ਕੇ ਆਵਾਂਗੇ। ਤੇ ਮੈਂ ਦੁਬਾਰਾ ਸਾਰੇ ਇਲਾਕੇ ਨੂੰ ਤੇ ਸਮੂਹ ਪੱਤਰਕਾਰ, ਸਾਡਾ ਜੋ ਭਾਈਚਾਰਾ, ਸਾਰਿਆਂ ਨੂੰ ਇਹ ਦੁਬਾਰਾ ਕਮਿਟਮੈਂਟ ਦੇ ਰਹੇ ਹਾਂ ਕਿ ਸਾਡੀ ਮੈਨੇਜਮੈਂਟ ਦੀ ਇਹ ਸੋਚ ਰਹੀ ਹੈ ਕਿ ਇਲਾਕੇ ਡਿਵੈਲਪਮੈਂਟ ਨੂੰ ਅਸੀਂ ਮੋਹਰੀ ਹੋ ਕੇ ਨਾਲ ਸਪੋਰਟ ਕਰਕੇ ਤੁਹਾਡੇ ਸਭ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਅਸੀਂ ਤੁਰਦੇ ਰਹੀਏ ਤੇ ਇਨ ਫਿਊਚਰ ਜਾਰੀ ਰਹੇਗਾ। ਤੇ ਆਉਣੇ ਵਾਲੇ ਕੁਝ ਸਾਲ 2 ਸਾਲ 'ਚ ਤੁਸੀਂ ਖੁਦ ਆਪ ਨੋਟਿਸ ਕਰੋਗੇ ਕਿ JSW ਦੀ ਆਉਣ ਤੋਂ ਬਾਅਦ ਇਲਾਕੇ ਦੀ ਡਿਵੈਲਪਮੈਂਟ ਔਰ ਪੂਰੀ ਪਿਕਚਰ ਹੀ ਚੇਂਜ ਹੋ ਗਈ ਹੈ। Thank you.
JSW Steel Coated Products Limited Rajpura का प्लांट को हेड कर रहा हूँ। आज हमें बहुत खुशी हो रही है कि हम बपरौर गांव में जो सरकारी स्कूल है, प्राइमरी स्कूल है, उसकी बिल्डिंग को एक्सटेंड कर पाए और हम लोगों ने दो क्लासरूम और एक ऑफिस नया बनाया।
जो कि बच्चों को पहले जो प्रॉब्लम होती थी और दो क्लास या तीन क्लास के बच्चे एक ही रूम में बैठ के पढ़ते थे, नई रूम बनने के बाद में वो बच्चों की जो समस्या है वो दूर होगी।
इस गांव में और क्या क्या काम कराया आपने?
इसके पहले हम लोगों ने सिंथेटिक वॉलीबॉल कोर्ट जो है वो बनाया। इसके बाद हरपालपुर में हम लोगों ने एक एम्बुलेंस दी, जो कि पूरी तरह से इक्विप थी। इसके अलावा सोलर लाइट्स हमने यहाँ डिस्ट्रीब्यूट करी और इसी स्कूल में हम लोगों ने स्मार्ट क्लास के लिए एलईडी टीवी और बाकी एक्टिविटीज़ करी, जिससे कि बच्चों की जो पढ़ाई है वो ना केवल अच्छी हो।